ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਬਦਲਦੇ ਮੌਸਮ ਦੇ ਵਿੱਚ ਆਪਾਂ ਨੂੰ ਪਸ਼ੂ ਨੂੰ ਥਣ ਦੀ ਪ੍ਰੋਬਲਮ ਵਾਸਤੇ ਇੱਕ ਛੋਟੀ ਜਿਹੀ ਔਰ ਸਸਤੇ ਤਰੀਕੇ ਦੀ ਔਰ ਬਾਜ਼ਾਰ ਚੋਂ ਦੁਕਾਨ ਤੋਂ ਵੀ ਮਿਲ ਜਾਂਦੀ ਹੈ ਚੀਜ਼, ਆਪਾਂ ਪਸ਼ੂ ਨੂੰ ਠੀਕ ਕਰ ਸਕਦੇ ਹਾਂ। ਕੀ ਹੁੰਦਾ, ਬਰਸਾਤਾਂ ਦੀ ਮੌਸਮ ਦੇ ਵਿੱਚ ਪਸ਼ੂ ਜਦੋਂ ਸੂਣ ਵਾਲਾ ਹੁੰਦਾ ਹੈਗਾ, 2-2.5 ਮਹੀਨੇ ਪਹਿਲਾਂ ਛੱਡਿਆ ਜਾਂਦਾ ਹੈਗਾ। ਆਪਾਂ ਕੀ ਕਰਦੇ ਹਾਂ, ਜਦੋਂ ਉਹ ਸੂ ਪੈਂਦਾ ਉਹਦੇ ਵਿੱਚ ਕੀ ਹੁੰਦਾ, ਸਾਰਿਆਂ ਨਾਲੋਂ ਪਹਿਲਾਂ ਛਿੱਦੀ ਬਣਦੀ ਆ ਥਣ ਦੇ ਵਿੱਚ, ਛਿੱਦੀ ਬਣਦੀ ਆ। ਉਹਨੂੰ ਛਿੱਦੀ ਦੀ ਰੋਕਥਾਮ ਆਪਾਂ ਕਿਵੇਂ ਕਰਨੀ ਆ, ਇੱਕ ਆਪਾਂ 10 ਰੁਪਈਆਂ ਦੇ ਨਾਲ ਉਹਦੀ ਆਪਾਂ ਰੋਕਥਾਮ ਕਰ ਦਿੰਦੇ ਆ। ਜਦੋਂ ਆਪਾਂ ਨੂੰ ਤੁਰੰਤ ਪਤਾ ਲੱਗ ਗਿਆ ਵੀ ਪਸ਼ੂ ਨੂੰ ਕੀ ਪ੍ਰੋਬਲਮ ਆ ਰਹੀ ਆ, ਉਦੋਂ ਨਾਲ ਦੀ ਨਾਲ ਆਪਾਂ ਇੱਕ ਤੁਹਾਨੂੰ ਆਈਟਮ ਦੱਸਦਾ ਵੀ ਉਹ ਚੀਜ਼ ਲਿਆ ਕੇ ਦੁਕਾਨ ਤੋਂ ਦੇ ਦਿਓ। ਇਹ ਕੀ ਕਰਦੀ ਆ ਥਣ ਨੂੰ, ਪਹਿਲਾਂ ਥਣ ਦੇ ਵਿੱਚ ਛਿੱਦੀ ਆਊ, ਫਿਰ ਉਹਦਾ ਦੁੱਧ ਪਤਲਾ ਹੋਊ, ਫਿਰ ਉਹਦਾ ਦੁੱਧ ਘਟੂ, ਫਿਰ ਜਦੋਂ ਦੁੱਧ ਘਟੂਗਾ ਥਣ ਚੜੂ, ਫਿਰ ਚੜ੍ਹਨ ਤੋਂ ਬਾਅਦ ਉਹਦੇ ਵਿੱਚ ਨਾੜ ਬਣੂ ਤੇ ਥਣ ਤਿਲ ਹੋ ਜਾਂਦਾ ਹੈ। ਆਪਣੀ 1.5-2 ਲੱਖ ਦੀ ਮੱਝ ਤਿਲ ਹੋ ਜਾਂਦੀ ਹੈ ਭਾਈ, ਆਪਾਂ ਚੋ ਕੇ ਕਾਟੂ ਮਾਲ ਵਾਲਿਆਂ ਨੂੰ ਦੇਣ ਵਾਲ ਨੂੰ ਹੋ ਜਾਂਦੀ ਆ। ਅਗਰ ਆਪਾਂ ਉਹਦੇ ਉੱਤੇ ਥੋੜ੍ਹਾ ਜਿਹਾ ਗੌਰ ਕਰ ਲਈਏ ਤਾਂ ਉਹ ਆਪਾਂ ਗੌਰ ਕਰਨ ਦੇ ਨਾਲ ਆਪਾਂ ਇੱਕ ਸਸਤੇ ਔਰ ਵਧੀਆ ਟਿਕਾਊ ਤਰੀਕੇ ਦੇ ਨਾਲ ਆਪਾਂ ਕੰਮ ਕਰ ਸਕਦੇ ਹਾਂ, ਜਿੱਥੇ ਕਿ ਆਪਾਂ ਨੂੰ 8-800, 9-900 ਦਾ ਟੀਕਾ ਕੰਮ ਕਰਦਾ। ਇੱਕ ਦੇਸੀ ਦਵਾਈ ਪੁਰਾਣੇ ਵੈਦਾਂ ਦੀ ਦੱਸੀ ਵੀ, ਪੁਰਾਣੇ ਬਜ਼ੁਰਗਾਂ ਦੀ ਦੱਸੀ ਵੀ, ਉਹ ਆਪਾਂ ਨੂੰ ਠੀਕ ਕਰ ਸਕਦੀ ਹੈ। ਆਓ ਆਪਾਂ ਦੱਸੀਏ ਕੀ ਚੀਜ਼। ਇਹ ਭਾਈ ਆਪਣੇ ਕੋਲੇ ਹੈਗਾ ਮੁਸਕ ਕਪੂਰ, ਜਿਹੜਾ ਪੂਜਾ ਦੇ ਵਿੱਚ ਕੰਮ ਆਉਂਦਾ। ਘਰੇ ਰੱਖ ਦਈਏ, ਇਹਦੀ ਬਾਸ਼ਨਾ ਦੇ ਨਾਲ ਕਿਰਲੀਆਂ ਭੱਜ ਜਾਂਦੀਆਂ ਹੈਗੀਆਂ। ਇਹ ਕੰਮ ਬਹੁਤ ਆਉਂਦਾ ਹੈਗਾ। ਇਹ ਦੋ ਰੂਪਾਂ ਦੇ ਵਿੱਚ ਆਉਂਦਾ, ਇੱਕ ਆਉਂਦੀ ਹੈ ਵੱਡੀ ਟਿੱਕੀ। ਵੱਡੀ ਟਿੱਕੀ ਕਿੰਨੇ ਦੀ ਹੈਗੀ? ਇਹ 5 ਰੁਪਈਆਂ ਦੀ। ਆਪਾਂ ਕੀ ਕਰਨਾ, ਆਪਾਂ ਨੂੰ ਛਿੱਦੀ ਆਉਣ ਲੱਗ ਗਈ, ਆਪਾਂ ਇੱਕ ਟਿੱਕੀ ਤੋੜੀ ਤੇ ਤੋੜ ਕੇ ਪਸ਼ੂ ਦੇ ਗੁੜ 'ਚ ਪਾ ਦਿਓ, ਆਟੇ 'ਚ ਪਾ ਦਿਓ, ਉਹਦੇ ਮੂੰਹ 'ਚ ਦੇ ਦਿਓ। ਸ਼ਾਮ ਨੂੰ ਆਪਾਂ ਫੇਰ ਦੇ ਦਿਓ। ਤੁਸੀਂ ਲਗਾਤਾਰ 3 ਦਿਨ ਮੁਸਕ ਕਪੂਰ ਦੇ ਦਿਓ ਭਾਈ, ਤੇ ਬਿਲਕੁਲ ਛਿੱਦੀ ਦਾ ਓਕੇ ਦੀ ਰਿਪੋਰਟ ਹੋ ਜੂਗੀ ਜਮਾਂ। ਇਹ ਨਾ ਹੋਊਗਾ ਵੀ ਛਿੱਦੀ ਜਦੋਂ ਬਣਦੀ ਆ ਗਈ, ਨਾੜ ਦੇ ਵਿੱਚ ਛਿੱਦੀ ਬਣ ਜਾਂਦੀ ਆ, ਅੜ ਜਾਂਦੀ ਆ ਛਿੱਦੀ। ਫੇਰ ਕੀ ਕਰਦਾ, ਥਣ ਉਤਲੀ ਦੀ ਉਤਲੀ ਜਾਲੀ ਬੰਦ ਹੋ ਜਾਂਦੀ ਆ। ਜਦੋਂ ਜਾਲੀ ਬੰਦ ਹੋ ਜਾਂਦੀ ਆ, ਧਾਰ ਆਉਂਦੀ ਨਹੀਂ। ਆਪਾਂ ਕਹਿ ਦਿੰਦੇ ਆ ਵੀ ਇਹ ਥਣ ਤਾਂ ਹੁਣ ਆਪਣਾ ਬੰਦ ਹੋ ਗਿਆ, ਆਪਾਂ ਡਾਕਟਰ ਸਾਹਿਬਾਨ ਨੂੰ ਸੱਦਦੇ ਹਾਂ। ਡਾਕਟਰ ਸਾਹਿਬਾਨਾਂ ਕੋਲੇ ਇਲਾਜ ਹੈਗਾ, ਮੈਂ ਇਹ ਨਹੀਂ ਕਹਿੰਦਾ ਵੀ ਇਲਾਜ ਉਹਨਾਂ ਕੋਲੇ ਨਹੀਂ ਆ, ਵੀ ਇਲਾਜ ਮੇਰੇ ਕੋਲੇ ਆ, ਮੈਂ ਇਹ ਨਹੀਂ ਕਹਿੰਦਾ। ਡਾਕਟਰ ਸਾਹਿਬਾਨਾਂ ਕੋਲੇ ਇਲਾਜ ਹੈਗਾ, ਇਲਾਜ ਜ਼ਰੂਰ ਕਰਦੇ ਆ ਉਹ।
ਉਹਦੇ ਤੇ ਕੀ ਹੈਗਾ, ਉਹਦੇ ਤੇ ਤੁਰਤ ਡਾਕਟਰ ਸੱਦਣ ਦੇ ਨਾਲ ਤੁਰਤ ਕੰਮ ਹੋ ਜਾਂਦਾ, ਇਹ ਤੇ 2 ਦਿਨ ਲੈ ਜਾਂਦਾ। ਘਬਰਾਓ ਨਾ ਤੁਸੀਂ। ਤੁਸੀਂ ਟਿੱਕੀ ਨੂੰ ਕਮ ਸੇ ਕਮ ਵੀ ਇਹਨੂੰ 3 ਦਿਨ ਦਿਓ। 3 ਦਿਨਾਂ ਦੇ ਵਿੱਚ ਤੁਹਾਨੂੰ ਮੁਸਕ ਕਪੂਰ ਦੀ ਇੱਕ ਟਿੱਕੀ ਦੇ ਨਾਲ ਰਿਜ਼ਲਟ ਮਿਲ ਜੂਗਾ। ਇਹ ਇਸ ਤਰ੍ਹਾਂ ਦੀ ਵੀ ਮਿਲ ਜਾਂਦੀਆਂ ਲੜੀਆਂ ਤੇ ਆਹ ਵੀ ਮਿਲ ਜਾਂਦੀਆਂ ਹੈਗੀਆਂ। ਇਹਦੇ ਵਿੱਚ ਕੀ ਹੈਗਾ, ਇਹਦੇ ਵਿੱਚ ਇਸ ਤਰ੍ਹਾਂ ਦੀਆਂ ਗੋਲੀਆਂ ਹੁੰਦੀਆਂ। ਅਗਰ ਤੁਹਾਨੂੰ ਵੱਡੀ ਪੁੜੀ ਮਿਲ ਗਈ ਤਾਂ ਜ਼ਿਆਦਾ ਛਿੱਦੀਆਂ ਆਉਂਦੀਆਂ, ਤੁਸੀਂ ਇੱਕੋ ਪੁੜੀ ਪਾੜ ਕੇ ਇੱਕ ਵਾਰੀ ਤੁਸੀਂ ਦੇ ਦਿਓ। ਅਗਰ ਤੁਹਾਡੇ ਕੋਲੇ ਘੱਟ ਆਉਂਦੀਆਂ, ਛਿੱਦੀਆਂ ਘੱਟ ਆਉਂਦੀਆਂ, ਤੁਸੀਂ ਇਹ ਦੇ ਦਿਓ। ਇਹਦਾ ਨੁਕਸਾਨ ਕੋਈ ਵੀ ਨਹੀਂ। ਅਗਰ ਤੁਸੀਂ ਇਹ ਬਹੁਤ ਜ਼ਿਆਦਾ ਕਿਸਾਨ ਵੀਰਾਂ ਦੇ ਤਾਂ ਬਹੁਤ ਜ਼ਿਆਦਾ ਕੰਮ ਆਉਣ ਵਾਲਾ ਮੁਸਕ ਕਪੂਰ ਆ। ਮੁਸਕ ਕਪੂਰ ਤਾਂ ਭਾਈ ਘਰੇ ਰੱਖਿਆ ਕਰੋ। AI ਕਰਾਉਣੀ ਆ, ਇੱਕ ਫਨੈਲ ਦੀ ਗੋਲੀ ਦੇ ਦਿਓ, ਇੱਕ ਮੁਸਕ ਕਪੂਰ ਦੀ ਟਿੱਕੀ ਦੇ ਦਿਓ ਟੀਕਾ ਭਰਾਉਣ ਤੋਂ ਪਹਿਲਾਂ। ਬਿਲਕੁਲ 100% ਗਰੰਟੀ ਆ ਪਸ਼ੂ ਦੀ, ਉਹਦੀ ਪਸ਼ੂ ਰਹਿ ਜੂ। ਇਹ ਕੀ ਕਰਦੇ ਆ, ਜਿਹੜੇ ਅੰਦਰ AI ਕਰਾਉਣ ਦੇ ਸਮੇਂ ਕੀਟਾਣੂ ਹੁੰਦੇ ਆ ਫਾਲਤੂ, ਉਹਨਾਂ ਨੂੰ ਮਾਰ ਦਿੰਦਾ ਹੈ। ਉਹ ਜਰਾਸੀਮ ਕੀ ਹੈਗੇ, ਸਾਰੇ ਉਹਨੂੰ ਖਾ ਜਾਂਦੇ ਆ ਤੇ ਖਤਮ ਹੋ ਜਾਂਦਾ ਹੈਗਾ ਟੀਕਾ ਆਪਣਾ ਭਰਾਇਆ ਵਾ। ਇਹ ਮੁਸਕ ਕਪੂਰ ਬਹੁਤ ਕੰਮ ਆਉਣ ਵਾਲੀ ਚੀਜ਼ ਆ। ਜਿੰਨੇ ਕਿਸਾਨ ਭਰਾ ਆਪਣੇ ਪਸ਼ੂ ਰੱਖਦੇ ਆ, ਉਹ ਮੁਸਕ ਕਪੂਰ ਦੀ ਜਦੋਂ ਬਾਜ਼ਾਰ ਜਾਣ ਇੱਕ ਲੜੀ ਲਿਆ ਕੇ ਰੱਖਣ। ਕਦੋਂ ਵੀ ਦੇ ਸਕਦੇ ਹੋ ਤੁਸੀਂ ਇਸ ਨੂੰ ਮੁਸਕ ਕਪੂਰ ਨੂੰ, ਔਰ ਛਿੱਦੀ ਤੋਂ ਬਚਾ ਸਕਦੇ ਹੋ। ਜੇ ਛਿੱਦੀ ਆ ਗਈ, ਫਿਰ ਪਾਣੀ ਬਣਾਊ, ਫਿਰ ਥਣ ਘਟਾਊ, ਫਿਰ ਨਾੜ ਬਣਾਊ, ਫਿਰ ਤਿਲ ਕਰੂ। ਉਸ ਦੀ ਰੋਕਥਾਮ ਵਾਸਤੇ ਆਪਾਂ ਮੁਸਕ ਕਪੂਰ ਜ਼ਰੂਰ ਦਈਏ। ਇਸ ਦੇ ਉੱਤੇ ਤੁਹਾਨੂੰ ਅੱਜ ਵੀਡੀਓ ਬਣਾਈ। ਦੂਰ ਦੁਰੇਡੇ ਜਿੰਨੇ ਵੀ ਮੇਰੇ ਵੀਰ ਸਰੋਤੇ ਮੈਨੂੰ ਪਿਆਰ ਕਰਦੇ ਆ ਅੱਡ ਅੱਡ ਨਾਮਾਂ ਦੇ ਉੱਤੇ, ਗੁਰਦਾਸਪੁਰ, ਅੰਮ੍ਰਿਤਸਰ, ਜਿੱਧਰਲੇ ਪਾਸੇ ਜ਼ਿਆਦਾ ਵਹਾਨ ਆਗਾ ਲੋਕਾਂ ਦਾ, ਇੱਥੋਂ ਤੱਕ ਤਾਂ ਅੰਮ੍ਰਿਤਸਰ ਦੇ ਲੋਕ ਤਾਂ ਮੇਰੇ ਕੋਲੇ ਇੱਕ ਵਾਰੀ ਤਾਂ ਦਿਲਬਾਗ ਸਿੰਘ ਮੇਰੇ ਕੋਲੇ ਖੁਦ ਆਇਆ ਇਹੀ ਦਵਾਈ ਦੱਸਣ ਵਾਸਤੇ। ਨਹੀਂ ਕਹਿੰਦਾ ਬਾਪੂ ਜੀ ਮੈਂ ਤਾਂ ਤੁਹਾਨੂੰ ਮਿਲਣਾ ਹੀ ਆਗਾ। ਖੁਦ ਵਿਚਾਰਾ ਚੱਲ ਕੇ ਆ ਕੇ ਪਿਛਲੇ ਹਫਤੇ ਮਿਲ ਕੇ ਗਿਆ ਗਾ। ਬਹੁਤ ਖੁਸ਼ੀ ਹੋਈ ਔਰ ਮੈਨੂੰ ਬਹੁਤ ਪਿਆਰ ਮਿਲਦਾ ਹੈਗਾ। ਮੇਰੇ ਸਾਰੇ ਪਿਆਰੇ ਸਰੋਤਿਆਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।